ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਜੀ ਵੱਲੋਂ ਜੋ ਕ੍ਰਿਮੀਨਲਸ ਦੇ ਅਗੇਂਸਟ ਜਿਹੜੀ ਹੈ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਜਿਹਦੇ 'ਚ ਕਿ ਅਸੀਂ ਸਨੈਚਰਸ, ਡਰੱਗ ਡੀਲਰਸ ਸਾਰਿਆਂ ਦੇ ਤਰ੍ਹਾਂ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ Jalandhar ਸ਼ਹਿਰ ਦੇ ਵਿੱਚ। ਸੋ ਇਹਦੇ ਵਿੱਚ 2 ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ। ਇੱਕ ਆਟੋ ਰਿਕਸ਼ਾ ਚਾਲਕ ਜਿਹੜਾ e rickshaw ਚਲਾਉਂਦਾ ਹੈ, ਗਰੀਬ ਬੰਦਾ, ਉਹਦੇ ਨਾਲ ਵਾਰਦਾਤ ਹੋਈ ਸੀ। ਤੁਸੀਂ ਵੇਖਿਆ ਹੋਊਗਾ ਕਿ ਉਹਨੂੰ ਕਿੱਦਾਂ ਉਹ ਡਰੈਗ ਕਰਕੇ ਲੈ ਕੇ ਜਾ ਰਿਹਾ, ਮਤਲਬ ਉਹਨੂੰ ਘੜੀਸ ਕੇ ਲੈ ਕੇ ਜਾ ਰਿਹਾ ਖੋਹ ਕੇ ਦਾਤਰ ਦੀ ਨੋਕ ਤੇ। ਉਹ ਅਸੀਂ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟਰੇਸ ਕਰ ਲਏ, ਉਹਨਾਂ ਕੋਲ ਦਾਤਰ ਵੀ ਰਿਕਵਰ ਕਰ ਲਿਆ ਔਰ ਜਿਹੜੇ ਕੋਲੋਂ ਰਿਕਸ਼ਾ ਚਾਲਕ ਕੋਲੋਂ ਪੈਸੇ ਖੋਏ ਸੀ, ਉਹ ਵੀ ਅਸੀਂ ਰਿਕਵਰ ਕਰ ਲਏ। ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦੀ ਲੱਤ ਤੇ ਵੀ ਸੱਟ ਲੱਗ ਗਈ, ਕਿਉਂਕਿ ਉਹ ਕੰਧ ਟੱਪ ਕੇ ਭੱਜਣ ਲੱਗਾ ਸੀਗੇ। ਸੋ ਇਸ ਕਰਕੇ ਦੋਨੋਂ ਬੰਦੇ ਅਸੀਂ ਅਰੈਸਟ ਕਰ ਲਏ ਆ, ਰਿਕਵਰ ਵੀ ਕਰ ਲਿਆ, ਰਿਕਵਰੀ ਵੀ ਕਰ ਲਈ ਉਹਨਾਂ ਕੋਲ ਔਰ ਜਿਹੜੀ ਫਰਦਰ ਅਸੀਂ ਰਿਮਾਂਡ ਲੈ ਰਹੇ ਹਾਂ ਤਾਂ ਜੋ ਹੋਰ ਵੀ ਉਹਨਾਂ ਕੋਲੋਂ ਮੁਕੱਦਮੇ ਟਰੇਸ ਕੀਤੇ ਜਾ ਸਕਣ।
ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ, ਰਿਮਾਂਡ ਲਵਾਂਗੇ। ਸਾਡੀ ਟੀਮ ਗਈ ਹੋਈ ਆ। ਜਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ, ਜੋ ਰਿਕਵਰੀ ਹੋਏਗੀ, ਉਹ ਤੁਹਾਨੂੰ ਦੱਸਾਂਗੇ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਲੋਕਲ ਹੀ ਰਹਿਣ ਵਾਲੇ ਨੇ ਜੀ, ਅਭੀ ਬੱਤਰਾ ਜੀ ਔਰ ਤਰੁਣ ਸਹੋਤਾ, ਰਸਤਾ ਮੁਹੱਲਾ Jalandhar ਔਰ ਦੂਸਰਾ ਬੱਗਿਆ ਮੁਹੱਲਾ Jalandhar ਦੇ।
ਤੇ ਇਹ ਆਪਣਾ ਕਹਿੰਦੇ ਉਹਨੂੰ ਸਵਾਰੀ ਬਣ ਕੇ ਬੈਠੇ ਸੀ ਪਹਿਲਾਂ?
ਇਹਨਾਂ ਨੇ ਜਾਂਦੇ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਂਕ ਦੇ ਕੋਲ ਉਹਨੂੰ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਪ੍ਰਤਾਪ ਬਾਗ ਸਾਈਡ ਤੇ। ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦਾਤਰ ਦੀ ਨੋਕ ਤੇ ਦਾਤਰ ਵੀ ਮਾਰਿਆ ਵਿਚਾਰੇ ਦੇ ਔਰ ਪੈਸੇ ਵੀ ਖੋਹ ਲਏ ਔਰ ਉਹਨੂੰ ਧੂਹ ਕੇ ਵੀ ਲੈ ਕੇ ਗਏ। ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਜਿਹਾ ਫਾਈਟ ਕਰਨ ਦੀ, ਬਟ ਉਹ ਵਿਚਾਰਾ ਇਕੱਲਾ ਸੀਗਾ, ਇਹ ਦੋ ਜਣੇ ਸੀਗੇ, ਉੱਤੇ ਹੈਵੀ ਰਹੇ।
ਪਹਿਲਾਂ ਵੀ ਵਾਰਦਾਤਾਂ ਹੈਗੇ ਹੁੰਦਾ ਹੈਗਾ?
ਉਹ ਅਸੀਂ ਹੁਣ ਇਹਨਾਂ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਜੀ। ਫਿਲਹਾਲ ਅਜੇ ਇਹਨਾਂ ਦੀ ਅਰੈਸਟ ਪਾਈ ਹੈ ਔਰ ਰਿਮਾਂਡ ਲਈ ਲੈ ਕੇ ਗਏ।
ਪਕੜ ਚ ਕਿੱਦਾਂ ਆਏ?
ਪਕੜ 'ਚ ਸਾਨੂੰ ਪਤਾ ਸੀਗਾ ਇਹਨਾਂ ਬੰਦੇ ਦਾ ਵੀ ਇਹ ਜਿਹੜੇ ਬੰਦੇ ਆ ਕੰਮ ਕਰਦੇ ਆ ਇੱਥੇ, ਔਰ ਜਦੋਂ ਹੀ ਸਾਡੇ ਐਸਐਚਓ ਨੂੰ ਮੁਖਬਰ ਖਾਸ ਨੇ ਦੱਸਿਆ ਕਿ ਇਹ ਬੰਦੇ ਫਲਾਣੀ ਜਗ੍ਹਾ 'ਚ ਦੋਨੋਂ ਇਕੱਠੇ ਹੋ ਕੇ ਬੈਠੇ ਆ, ਸੋ ਉੱਥੇ ਇਮੀਡੀਏਟਲੀ ਸਾਡੇ ਐਸਐਚਓ 3 ਨੰਬਰ ਨੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ। ਸੋ ਉੱਥੇ ਮੌਕੇ ਤੋਂ ਅਰੈਸਟ ਕਰ ਲਿਆ।
ਗ੍ਰਿਫਤਾਰ ਕਿੱਥੋਂ ਕੀਤੇ?
ਗ੍ਰਿਫਤਾਰ ਪ੍ਰਤਾਪ ਬਾਗ ਦੇ ਲਾਗੇ ਕੀਤੇ।
ਪ੍ਰਤਾਪ।
ਵਾਰਦਾਤ ਕਰਨ ਦਾ ਕਾਰਨ?
ਸਰ, ਵਾਰਦਾਤ ਦਾ ਕਾਰਨ ਕੁਛ ਨਸ਼ੇ ਜਾਂ ਹੋਰ ਕੋਈ ਈਜ਼ੀ ਮਨੀ ਜਾਂ ਕੁਛ?
ਵੇਖੋ ਜੀ, ਈਜ਼ੀ ਮਨੀ ਵੀ ਆ, ਪਲੱਸ ਇਹਨਾਂ ਦੇ ਵਿਹਲੇ ਰਹਿਣ ਦਾ ਕਾਰਨ ਔਰ ਈਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ, ਕਿਉਂਕਿ ਇਹ ਲੋਕ ਵਾਰਦਾਤ ਹੀ ਉਦੋਂ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਾਰ ਨਹੀਂ ਕਰਨਾ।
ਮੈਂ ਕਰਦਾ ਭਾਜੀ, press ਕਾਨਫਰੰਸ ਕਰ
ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਆਉਂਦੇ ਜਾਂਦੇ ਰਾਹਗੀਰ ਨੂੰ, ਔਰ ਆਪਣੇ ਜਿੰਨਾ ਵੀ ਉਹਦੇ ਕੋਲ ਪੈਸੇ ਮਿਲਦੇ ਨੇ, ਆਪਣੇ ਖਾਣ ਪੀਣ ਦੀ, ਨਸ਼ੇ ਪੱਤੇ ਦੀ ਪੂਰਤੀ ਕਰਦੇ ਨੇ।
ਸਰ, ਇਹਨਾਂ ਵਿੱਚ ਜਿਹੜੇ ਆਪਣੇ ਲੜਕੇ ਕੋਲੋਂ ਪੈਸੇ ਖੋਹੇ, ਕਿੰਨੇ ਕੁ ਅਮਾਉਂਟ ਸੀ ਉਹਦੇ?
ਇਹ ਬਹੁਤ ਜ਼ਿਆਦਾ ਅਮਾਉਂਟ ਨਹੀਂ ਸੀ, 1200 ਰੁਪਇਆ ਸੀ। e rickshaw ਵਾਲੇ ਕੋਲ ਕਿੰਨਾ ਕੁ ਹੋਊਗਾ ਅਮਾਉਂਟ ਜੀ? ਉਹ ਗਰੀਬ ਬੰਦਾ ਸੀਗਾ, ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ।
ਅਭੀ ਤੇ ਤਰੁਣ ਤੋਂ ਪਹਿਲਾਂ ਪਹਿਲਾਂ ਕਿੰਨੇ ਮੁਕੱਦਮੇ ਹੈਗੇ?
ਅਸੀਂ ਉਹ ਹੁਣ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ, ਉਹਦੇ 'ਚ ਜਿੰਨੇ ਮੁਕੱਦਮੇ ਤੇ ਦਰਜ ਹੋਏ ਤੁਹਾਨੂੰ ਦੱਸਾਂਗੇ ਕਿੰਨੇ ਮੁਕੱਦਮੇ।
ਅੱਛਾ, ਇਹ ਨਸ਼ਾ ਵੀ ਕਰਦੇ ਨੇ, ਦੋਨੋਂ ਕਰਦੇ ਨੇ ਨਸ਼ਾ ਜਾਂ?
ਦੇਖੋ, ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ। ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਮਾੜੀ ਮੋਟੀ ਕਰ ਲਈ, ਜਿੱਦਾਂ ਸ਼ਰਾਬ ਵਗੈਰਾ ਪੀ ਲਈ, ਡਰਿੰਕ ਕਰ ਲਈ, ਉਹਦੇ ਲਈ ਇਹਨਾਂ ਨੇ ਖੋਹਬਾਹੀ ਕੀਤੀ ਜੀ। ਕੋਈ ਕੰਮ ਕਾਰ ਨਹੀਂ ਕਰਦੇ ਬੇਸਿਕਲੀ।
ਚਿੱਟੇ ਚੁੱਟੇ ਦਾ ਨਸ਼ਾ ਨਹੀਂ?
ਦੋਨੋਂ ਮੈਰਿਡ ਨੇ?
ਨਹੀਂ, ਇਹ ਅਜੇ ਕਲੀਅਰ ਨਹੀਂ ਹੋਇਆ, ਇਹ ਵੀ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ।
ਠੀਕ।
ਜ਼ਿਆਦਾ ਏਜ ਨਹੀਂ ਹੈਗੀ ਇਹਨਾਂ ਦੀ, 32 ਸਾਲ ਦੇ ਅਪਰੋਕਸੀਮੇਟਲੀ।
ਠੀਕ ਹੈ।